ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਦੇਖੋ ਜੀ, ਸਵੇਰੇ ਸਵੇਰੇ ਨਾ ਸਾਡੀ ਨਾ ਰਸੋਈ ਦਾ ਪਾਣੀ ਨਾ ਬਿਲਕੁਲ ਹੀ ਬੰਦ ਹੋ ਗਿਆ ਹੈ ਤੇ ਬਾਹਰ ਵੀ ਨਾ ਇੱਥੇ ਤੱਕ ਪਾਣੀ ਆਇਆ ਪਿਆ ਹੈ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ, ਜੇ ਤੁਹਾਡੇ ਨਾ ਪੈਪ ਬੰਦ ਹੋ ਜਾਂਦੇ ਨਾ ਕਿਚਨ ਦੇ ਜਾਂ ਬਾਥਰੂਮਾਂ ਦੇ, ਉਹਨਾਂ ਨੂੰ ਖੋਲਣ ਦਾ ਤਰੀਕਾ ਤੁਹਾਨੂੰ ਦੱਸਦੇ। ਨਾ ਤੁਹਾਨੂੰ ਕੋਈ ਪਲੰਬਰ ਬੁਲਾਉਣ ਦੀ ਲੋੜ ਹੈ, ਨਾ ਕੋਈ ਪੈਪ ਪੱਟਣ ਦੀ ਲੋੜ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪੈਪ ਖੋਲਣ ਵਾਸਤੇ ਆਪਾਂ ਨੂੰ ਕਿਹੜੀ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਆ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਹੈਗੀ ਆ, ਇਹ ਸਰਦਾਰ ਜੀ ਉਹ ਨਹੀਂ ਦੱਸਣਗੇ, ਬੋਲ ਕੇ ਦੱਸੋ।
ਇਹ 150 ਰੁਪਏ ਦਾ ਆਉਂਦਾ, 150 ਰੁਪਏ ਦਾ।
ਇਹਦਾ ਨਾਮ ਦੱਸੋ ਕੀ ਹੈ?
ਆਹ ਡਰੇਨ ਆਊਟ ਆ, ਬਲੌਕੇਜ ਰਿਮੂਵਰ। ਇਹ ਪਾ ਦੇਣਾ ਆਪਾਂ ਨੇ ਪਾਇਪ ਦੇ ਵਿੱਚ, ਉੱਪਰੋਂ ਸਿੰਕ ਦੇ, ਸਾਰਾ ਬਲੌਕੇਜ ਖੁੱਲ੍ਹ ਜਾਂਦਾ। ਕੋਈ ਪਲੰਬਰ ਬੁਲਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਆ।
ਇਹ ਪ੍ਰੋਬਲਮ ਕਿਚਨ ਦੇ ਵਿੱਚ ਜ਼ਿਆਦਾ ਆਉਂਦੀ ਆ, ਸਿੰਕ ਦੇ ਵਿੱਚ। ਸਿੰਕ ਦੇ ਪਾਇਪ ਨੇ ਜਿਹੜੇ, ਉਹ ਜ਼ਿਆਦਾ ਬਲੌਕ ਹੁੰਦੇ ਨੇ। ਇਹ ਮਹੀਨੇ 'ਚ ਇੱਕ ਵਾਰ ਪਾਉਣਾ ਹੀ ਪੈਂਦਾ। ਪਾਵਾਂ? ਪਹਿਲਾਂ ਇਹ 'ਚ ਪਾ ਦਿੰਦੇ ਆ। ਉਹ ਤਾਂ ਦੇਈਂ ਗਲਾਸ ਇੱਥੇ, ਗਲਾਸ ਦੇਈਂ ਬਾਹਰੋਂ।
ਰਸੋਈ ਦੇ ਵਿੱਚ ਦੇਖੋ ਕਿਸ ਤਰ੍ਹਾਂ ਨਾ ਪੂਰਾ ਚਿੱਕੜ ਬਣਿਆ ਪਿਆ ਤੇ ਬਿਲਕੁਲ ਵੀ ਨਾ ਪਾਣੀ ਨਹੀਂ ਲੰਘਦਾ ਹੈਗਾ ਤੇ ਨਿਕਾਸੀ ਐਨ ਬੰਦ ਹੋਈ ਪਈ ਹੈ। ਤੇ ਇੱਧਰਲੇ ਪਾਸੇ ਨੂੰ ਆਪਾਂ ਨੇ ਨਾ ਇਹ ਪਾ ਦੇਣਾ ਜੋ ਵੀ ਇਹ ਮਟੀਰੀਅਲ ਆ, ਤੇ ਬਾਹਰਲੇ ਪਾਸੇ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਪਾਉਣਾ ਪੈਣਾ ਆਪਾਂ ਨੂੰ। ਇਹਦੀ ਫਿਰ ਧੂੰਆਂ ਜਿਹਾ ਬਹੁਤ ਛੱਡਣਾ ਨੇ।
ਦੇਖੋ ਜੀ, ਜਦੋਂ ਵੀ ਤੁਸੀਂ ਇਹ ਪਾਉਣਾ ਨਾ, ਆਪਣੇ ਫੇਸ ਨੂੰ ਨਾ ਚੰਗੀ ਤਰ੍ਹਾਂ ਨਾ ਕਵਰ ਕਰਨਾ ਪਹਿਲਾਂ। ਇਹ ਮੈਂ ਤੁਹਾਨੂੰ ਦੱਸਦੀ ਜ਼ਰੂਰ ਹਾਂ, ਕਿਤੇ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਤੁਸੀਂ ਇਸ ਤਰੀਕੇ ਨਾਲ ਹੀ ਪਾਉਣਾ ਤੇ ਆਪਣੇ ਫੇਸ ਨੂੰ ਨਾ ਐਨ ਚੰਗੀ ਤਰ੍ਹਾਂ ਪਰਨਾ ਹੋਊਗਾ ਤੁਹਾਡੇ ਘਰ, ਉਹਦੇ ਨਾਲ ਐਨ ਪੂਰਾ ਨਾ ਆਪਣੇ ਫੇਸ ਨੂੰ ਕਵਰ ਕਰਨਾ ਹੈ। ਤੇ ਉਹਦੀ ਜਿਹੜੀ ਗੈਸ ਜਿਹੀ ਹੁੰਦੀ ਹੈ ਨਾ, ਇੱਕਦਮ ਫਿਰ ਸਮੈਲ ਜਿਹੀ ਫੈਲ ਜਾਂਦੀ ਆ ਤੇ ਉੱਥੇ ਬੱਚਿਆਂ ਨੂੰ, ਕਿਸੇ ਨੂੰ ਨਹੀਂ ਆਉਣ ਦੇਣਾ ਹੈਗਾ ਜਿੱਥੇ ਵੀ ਤੁਸੀਂ ਇਹ ਪ੍ਰੋਸੈਸ ਕਰਨਾ ਨਾ।
ਦੋਹਾਂ ਦੇ ਜਿਹੜੇ ਨਾਲੇ ਪਾਇਪ ਨੇ ਉਹ ਖੁੱਲ੍ਹ ਜਾਣਗੇ।
ਜਿੰਨਾ ਵੀ ਬੰਦ ਪਾਇਪ ਤਾ ਨਾ, ਦੇਖੋ ਹੁਣ ਹੌਲੀ ਹੌਲੀ ਖੁੱਲਣ ਲੱਗ ਗਿਆ ਏ। ਦੇਖੋ ਕਿੰਨਾ ਵਿੱਚੋਂ ਨਾ ਕਿਚਨ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਹੁੰਦੀਆਂ ਏ, ਆਪਾਂ ਭਾਂਡੇ ਧੋਨੇ ਆ। ਦੇਖੋ, ਪਹਿਲਾਂ ਤਾਂ ਬਿਲਕੁਲ ਵੀ ਇੱਕ ਤੁਪਕਾ ਵੀ ਪਾਣੀ ਨਹੀਂ ਜਾਂਦਾ ਹੈਗਾ। ਦੇਖੋ ਹੁਣ ਇਹਨੇ ਐ ਸਾਫ਼ ਹੋ ਜਾਣਾ ਹੈ। ਕਿਤੇ ਤੁਸੀਂ ਨੱਠ ਭੱਜ ਦੇ ਵਿੱਚੋਂ ਕਹੇ ਵੀ ਅਸੀਂ ਪਲੰਬਰ ਬੁਲਾਉਣੇ ਆ, ਪੈਪ ਪੱਟਣੇ ਪਊਂਗੇ, ਕੋਈ ਪਲੰਬਰ ਬੁਲਾਉਣੇ ਦੀ ਲੋੜ ਨਹੀਂ ਹੈਗੀ, ਕੁਛ ਨਹੀਂ ਕਰਨ ਦੀ ਲੋੜ ਨਹੀਂ ਹੈਗੀ। ਬਸ ਤੁਸੀਂ ਜਿਹੜੀ ਮੈਂ ਤੁਹਾਨੂੰ ਸ਼ੀਸ਼ੀ ਦਿਖਾਈ ਹੈ ਨਾ, ਇਹਦੀ ਤੁਸੀਂ ਸਕਰੀਨਸ਼ਾਟ ਲੈ ਕੇ ਫੋਟੋ ਖਿੱਚ ਲਿਓ, ਇਹ ਤੁਸੀਂ ਲਿਆ ਕੇ ਰੱਖਿਓ, ਬਸ ਇੰਨਾ ਕੁ ਪਾ ਦਿਓ। ਦੇਖੋ ਵਿੱਚੋਂ ਨਾ ਐ ਚੰਗੀ ਤਰ੍ਹਾਂ ਪੈਪ ਖੁੱਲ ਜਾਣਾ।
ਇਹਨੂੰ 10 ਮਿੰਟ ਹਜੇ ਪਾਇਆ ਰਹਿਣ ਦੇਣਾ। ਫਿਰ ਦੋ ਬਾਲਟੀਆਂ ਇਕੱਠੀਆਂ ਪਾਣੀ ਦੀਆਂ ਮਾਰਨੀਆਂ ਨੇ। ਇਹ ਸਾਰੇ ਜਿਹੜਾ ਵਿੱਚ ਦਾ ਜਮ੍ਹਾਂ ਹੋਇਆ ਆ, ਚਾਹ ਪੱਤੀ ਹੋਰ ਲਟਰਮ ਪਟਰਮ ਸਾਰੇ ਹੀ ਬਾਹਰ ਨਿਕਲ ਜਾਣ।
10 ਮਿੰਟ ਪਾ ਕੇ ਨਾ ਤੁਸੀਂ ਆਏਂ ਨਹੀਂ ਹੈਗਾ ਵੀ ਜਦੇ ਜਦੇ ਤੁਸੀਂ ਟੂਟੀ ਚਲਾ ਦੇਣੀ ਆ, ਟੂਟੀ ਨਹੀਂ ਤੁਸੀਂ ਬਿਲਕੁਲ ਵੀ ਚਲਾਉਣੀ ਹੈਗੀ।
ਅਜੇ ਉਹ ਆਪਣਾ ਐਕਸ਼ਨ ਕਰ ਰਿਹਾ।
ਜਿਹੜਾ ਆਪਾਂ ਨੇ 10 ਮਿੰਟ ਅਸਰ ਦਿਖਾਉਣਾ ਉਹਨੇ, ਉਸ ਤੇ ਮਗਰੋਂ ਫੇਰ ਟੂਟੀ ਚਲਾਉਣੀ ਆ।
10 ਮਿੰਟ ਇਹਨੂੰ ਲੱਗ ਲੈਣ।
ਜਿੰਨਾ ਵੀ ਕਚਰਾ ਫਸਿਆ ਹੋਊਗਾ ਨਾ ਪਾਈਪਾਂ ਦੇ ਵਿੱਚ, ਤੇ ਐਨ ਪੂਰਾ ਸਾਫ਼ ਹੋ ਜਾਣਾ। ਨਾਲ ਨਾਲ ਤੁਹਾਨੂੰ ਇਹ ਆਪਾਂ ਜ਼ਰੂਰ ਦਿਖਾਵਾਂਗੇ। ਚਲੋ ਜੀ, ਇੱਧਰ ਨਾ ਸਵੇਰੇ ਨਾ ਵੱਟੇ ਪਾ ਕੇ ਗਏ ਤੇ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਤਾ, ਤੇ ਹੁਣ ਟਰੈਕਟਰ ਦੇ ਨਾਲ ਪੱਧਰ ਕਰਨ ਲੱਗੇ ਹੋਏ ਨੇ। ਦੇਖੋ, ਪੂਰੀ ਆਵਾਜਾਈ ਨਾ ਐਨ ਬੰਦ ਹੋ ਗਈ ਹੈ। ਤੇ ਅਸੀਂ ਵੀ ਅੱਜ ਜਾਣਾ ਤਾ ਰਿਸ਼ਤੇਦਾਰੀ ਦੇ ਵਿੱਚ, ਅਸੀਂ ਵੀ ਅੱਜ ਫਿਰ ਕੈਂਸਲ ਕਰ ਦਿੱਤਾ ਏ। ਅਸੀਂ ਕਿਹਾ ਕਿੰਨੇ ਸੋਹਣੇ ਵੱਟੇ ਆ ਨੀ ਗੋਲ ਗੋਲ ਜਿਹੇ। ਦੇਖੋ ਜੀ, ਪੂਰਾ ਹੀ ਰਾਹ ਬੰਦ ਹੋਇਆ ਪਿਆ ਏ ਤੇ ਮੋਟਰਸਾਈਕਲ ਵਾਲੇ, ਸਕੂਟਰਾਂ ਦਾ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਏ। ਚਲੋ ਜੀ, ਅੰਦਰੋਂ ਆਪਾਂ ਨੇ ਨਾ ਟੂਟੀ ਚਲਾ ਦਿੱਤੀ ਹੈ ਤੇ ਹੁਣ ਦੇਖਿਓ ਇਹਦੇ ਵਿੱਚ ਦੇ ਨਾ ਕਿੰਨਾ ਜ਼ਿਆਦਾ ਪਾਣੀ ਨਿਕਲਣਾ ਹੈ। ਪੂਰੀ ਐਨ ਬੰਦ ਪਾਈਪ ਹੋਈ ਪਈ ਤੀ ਆਪਣੀ। ਜਿੰਨਾ ਵੀ ਨਾ ਇਹਦੇ ਵਿੱਚ ਕਈ ਵਾਰ ਪਾਈਪਾਂ ਦੇ ਵਿੱਚ ਘਿਓ ਘਿਊ ਜੰਮ ਜਾਂਦਾ ਨਾ, ਚਾਹ ਪੱਤੀ ਹੁੰਦੀ ਹੈ, ਤੇ ਸਾਰਿਆਂ ਨੂੰ ਨਾ ਸਾਫ਼ ਕਰ ਦਿੰਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਨਾ ਘਰ ਦੇ ਵਿੱਚ ਪਾਈਪ ਨਾ ਸਾਫ਼ ਕਰ ਸਕਦੇ ਆ। ਦੇਖੋ ਜੀ, ਬਹੁਤ ਵਧੀਆ ਤਰੀਕਾ ਹੈ। ਜਦੋਂ ਵੀ ਸਾਡੇ ਬਾਥਰੂਮ ਵਾਲੇ ਪਾਈਪ ਇਸ ਤਰ੍ਹਾਂ ਬੰਦ ਹੋ ਜਾਂਦੇ ਨਾ, ਬਸ ਅਸੀਂ ਕਿਸੇ ਪਲੰਬਰ ਨੂੰ ਨਹੀਂ ਬੁਲਾਉਂਦੇ ਹੈਗੇ, ਬਸ ਇਸ ਤਰ੍ਹਾਂ ਹੀ ਪਾਈਪਾਂ ਦੀ ਸਫਾਈ ਕਰ ਦਿੰਦੇ ਆ। ਸਿਰਫ ਸਾਰਾ 150 ਰੁਪਏ ਦੀ ਸ਼ੀਸ਼ੀ ਆਉਂਦੀ ਹੈ। ਇਹ ਘੱਟ ਖਰਚੇ ਦੇ ਵਿੱਚ ਪਾਈਪ ਸਾਫ਼ ਹੋ ਜਾਂਦੇ ਆ ਇਸ ਤਰ੍ਹਾਂ। ਦੇਖੋ ਹੁਣ। ਚਲੋ ਜੀ, ਦੇਖੋ ਪਾਈਪ ਨਾ ਐਨ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਦਿਖਾ ਤਾਂ ਦੇ ਮਾੜਾ ਜਿਹਾ, ਸਾਫ਼ ਪਾਣੀ ਆਉਂਦਾ।
ਹੋ ਗਿਆ, ਹੋ ਗਿਆ ਪਾਣੀ।
ਦੇਖੋ ਜੀ, ਸਾਫ਼ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਦੇਖੋ, ਦੋ ਆਪਾਂ ਨੇ ਟੂਟੀਆਂ ਖੋਲ੍ਹੀਆਂ ਹੋਈਆਂ ਨੇ ਤੇ ਹੁਣ ਇਹਨੂੰ ਢੱਕਣ ਨੂੰ ਆਪਾਂ ਕਰ ਦਿੰਦੇ ਆ ਬੰਦ।
ਯਾਰ ਬੰਦ ਨਹੀਂ।
ਸਿੱਧਾ ਕਰ ਮਾੜਾ ਜਿਹਾ, ਸਿੱਧਾ ਕਰਕੇ ਕਰ।
ਮਾਰ ਕੇ ਲਾ ਇਹਨੂੰ ਇੱਥੇ, ਇਹਦੇ ਮੂਹਰੇ ਇਹਨੂੰ ਕੱਢ, ਰੇਤਾ ਕੱਢ ਲਾ, ਰੇਤਾ ਉੱਥੇ ਢੇਰੀ ਕਰ ਲਾ ਪਰਲੇ ਪਾਸੇ।
ਹੇਠਾਂ ਹੀ ਕਰ ਲਾ, ਬਾਅਦ ਚ ਝਾੜੂ ਵੱਜ ਜੂਗਾ।
ਇਹਦੇ ਫੜ ਲਈ। ਪਾਸਾ ਬਦਲ ਕੇ ਦੇਖ। ਬਸ ਠੀਕ ਆ ਹੁਣ।
ਚਲੋ ਜੀ, ਹੁਣ ਆਪਾਂ ਨੇ ਨਾ ਢੱਕਣ ਨੂੰ ਰੱਖ ਦਿੱਤਾ ਏ ਤੇ ਹੁਣ ਇਹ ਚੰਗੀ ਤਰ੍ਹਾਂ ਬੰਦ ਕਰ ਦੇਣਾ ਆਪਾਂ ਨੇ।
ਇਹਦੇ ਉੱਤੇ ਰੇਤਾ ਪਾ ਦੇ।
ਚਲੋ ਜੀ, ਆਪਾਂ ਨੇ ਨਾ ਪੈਪ ਨੂੰ ਐ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਤੇ ਉੱਪਰ ਢੱਕਣ ਚੱਕ ਕੇ ਨਾ ਹੁਣ ਚੰਗੀ ਤਰ੍ਹਾਂ ਰੇਤਾ ਪਾ ਕੇ ਨਾ ਢੱਕਣ ਕਰ ਦਿੱਤਾ ਏ ਬੰਦ। ਜੇ ਤੁਹਾਡੇ ਵੀ ਇਸ ਤਰੀਕੇ ਨਾਲ ਨਾ ਪੈਪ ਬੰਦ ਹੋ ਜਾਂਦੇ ਨਾ, ਬਸ 150 ਰੁਪਏ ਦੀ ਸ਼ੀਸ਼ੀ ਆਉਂਦੀ, ਉਹਦੇ ਨਾਲ ਪੈਪ ਖੋਲ੍ਹ ਲਿਆ ਕਰੋ। ਕੋਈ ਪਲੰਬਰ ਬੁਲਾਉਣ ਦੀ ਲੋੜ ਨਹੀਂ ਹੈਗੀ, ਕੋਈ ਪੈਪ ਪੱਟਣ ਦੀ ਲੋੜ ਨਹੀਂ ਹੈਗੀ। ਬਹੁਤ ਹੀ ਸੌਖੇ ਤਰੀਕੇ ਨਾਲ ਦੇਖੋ ਆਪਾਂ ਨੇ ਨਾ ਮਿੰਟ ਸਕਿੰਟ ਲੱਗਿਆ ਤੇ ਪੈਪਾਂ ਦੀ ਕਰ ਦਿੱਤੀ ਹੈ ਸਫਾਈ। ਨਹੀਂ ਤਾਂ ਜੀ ਦੇਖੋ ਜੀ, ਇਹ ਪੈਪ ਬੰਦ ਹੋ ਜਾਣਾ ਨਾ, ਬਹੁਤ ਜ਼ਿਆਦਾ ਖਰਚਾ ਕਰ ਦਿੰਦੇ ਆਪਾਂ। ਕੋਈ ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਆਪਣੀ ਉਹ ਸ਼ੀਸ਼ੀ ਲਿਆਓ, ਬਸ 10 ਮਿੰਟ, 10 ਮਿੰਟ ਉਹਨੂੰ ਪਾ ਕੇ ਛੱਡ ਦਿਓ, ਬਾਅਦ ਵਿੱਚ ਚਲਾ ਦਿਓ ਟੂਟੀ ਤੇ ਉਹਦੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਖੁੱਲ੍ਹ ਜਾਂਦਾ ਪੈਪ। ਦੇਖੋ ਜੀ, ਜਿੰਨੇ ਵੀ ਪਲੰਬਰ ਆ ਨਾ, ਜਦੋਂ ਆਪਾਂ ਬੁਲਾਉਂਦੇ ਆ, ਇਹ ਆਹੀ ਸ਼ੀਸ਼ੀ ਵਰਤਦੇ ਆ।
ਸਾਨੂੰ ਵੀ ਇੱਕ ਦੱਸਿਆ ਤਾਂ ਕਿਸੇ ਨੇ, ਕਹਿੰਦੇ ਵੀ ਤੁਸੀਂ ਪਲੰਬਰ ਬੁਲਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਆਹ ਸ਼ੀਸ਼ੀ ਲਿਆਓ, ਬਸ ਉਹਦੇ ਨਾਲ ਤੁਸੀਂ ਘਰ ਵਿੱਚ ਆਪੇ ਪੈਪ ਖੋਲ੍ਹ ਲਓ। ਹੁਣ ਸਾਨੂੰ ਬਹੁਤ ਵਧੀਆ ਤਰੀਕਾ ਆ ਗਿਆ।
ਥੋੜਾ ਜਿਹਾ ਹੋਰ ਪਾ ਰੇਤਾ, ਥੋੜਾ ਜਿਹਾ ਉੱਚਾ ਦਬ ਜਾਂਦਾ ਬਾਅਦ ਚ।
ਹੁਣ ਅਸੀਂ ਨਾ ਕੋਈ ਵੀ ਪੈਪ ਆ ਬਸ ਇਸ ਤਰੀਕੇ ਨਾਲ ਸਾਫ਼ ਕਰ ਲੈਂਦੇ ਆ।
ਵੀਰ ਉਹਦੇ ਭੁੱਖ ਦੇ ਹੱਥ ਨਾਲ।
ਥੋੜ੍ਹਾ ਜਿਹਾ ਰੇਤਾ ਹੋਰ ਪਾ ਦਈਏ ਨਾ, ਕਈ ਵਾਰ ਠੋਕਰ ਵੱਜਦੀ ਆ।
ਥੋੜਾ ਜਿਹਾ ਉੱਚਾ ਹੀ ਚੱਕ ਦਿੰਦਾ ਹੁਣ।
ਚੱਲ ਬਸ ਰੱਖ ਦੇ, ਰੱਖ ਦੇ ਬਸ, ਹੁਣ ਹੋ ਜਾਣਾ ਨੇ ਬਰਾਬਰ।
ਹਾਂ, ਉੱਚਾ ਚੱਕਦੀ, ਬਹੁਤ ਔਖਾ, ਠੋਕਰ ਵੱਜਦੀ ਆ।
ਨਹੀਂ ਤਾਂ ਇਹਨੇ ਕਰ ਲੈਣਾ ਪੱਧਰ, ਰੱਖ ਦੇ। ਨਹੀਂ ਤਾਂ ਪਲੰਬਰ ਪੈਪ ਖੱਡੇ ਹੀ ਪੱਟੀ ਜਾਂਦੇ ਨੇ, ਪੈਪ ਪੱਟੀ ਜਾਂਦੇ ਨੇ। ਹੇਠਾਂ ਇਹਦੇ ਨਾਲ ਸਮੈਲ ਆਉਣ ਤੇ ਉਹ ਪੀ ਟਰੈਪ ਜਿਹਾ ਲੱਗਿਆ ਹੁੰਦਾ, ਉਹ ਥੋੜਾ ਹੁੰਦਾ ਉਹਦਾ ਵਿੱਚ ਸੁਰਾਖ, ਉਹ ਬੰਦ ਹੋ ਜਾਂਦਾ, ਉਹ ਬੰਦ ਹੋ ਜਾਂਦਾ, ਉਹ ਖੁੱਲ ਜਾਂਦਾ ਇਹਦੇ ਨਾਲ,
ਉਹਦੇ ਵਿੱਚ ਵੀ ਪਾਣੀ ਖੜਾ ਰਹਿੰਦਾ ਏ। ਹੁੰਦਾ ਤਾਂ ਉਹੀ ਆ ਜਿਹੜਾ ਆਪਾਂ ਭਾਂਡੇ ਭੁੰਡੇ ਧੋਨੇ ਨਾ, ਵਿੱਚ ਘਿਓ ਲੱਗਿਆ ਹੁੰਦਾ, ਚਾਹ ਪੱਤੀ ਸੁੱਟ ਦਿੰਦੇ ਆ।
ਉਹ ਫਸ ਜਾਂਦੀ ਹੈ। ਇਹ ਸਿੰਕ ਦੇ ਪਾਈਪਾਂ 'ਚ ਪ੍ਰੋਬਲਮ ਆਉਂਦੀ ਹੈ ਜ਼ਿਆਦਾ,
ਇਹ ਬਾਥਰੂਮਾਂ 'ਚ ਵੀ ਆਉਂਦੀ ਆ।
ਕਿਚਨ 'ਚ ਆਉਂਦੀ ਹੈ ਜ਼ਿਆਦਾ, ਕਿਚਨ 'ਚ ਤਾਂ ਸਾਰਿਆਂ ਦੀ ਆਉਂਦੀ ਹੈ।
ਨਹੀਂ, ਹੋਰ ਪਾ ਰੇਤਾ ਥੋੜਾ ਜਿਹਾ, ਨੀਵਾਂ ਚਲੇ ਗਿਆ ਇਹ। ਇਹਦੇ ਬਰੋਬਰ ਕਰ ਜਿਹੜਾ ਉੱਪਰ ਆਪਣਾ ਪੱਥਰ ਲੱਗਿਆ ਹੋਇਆ। ਹੋਰ ਪਾ ਥੋੜਾ ਜਿਹਾ ਰੇਤਾ।
ਬਸ ਹੋਰ ਨਾ ਪਾਈ ਹੁਣ, ਚਾਰ ਨੂੰ ਉੱਪਰ ਵੱਜੂ।
ਚੱਲ ਹੁਣ ਰੱਖ ਕੇ ਦੇਖ। ਚੱਲ ਹੁਣ ਠੀਕ ਆ। ਇਹਦੇ ਸਾਈਡ ਕਿਨਾਰਿਆਂ ਤੇ ਵੀ ਪਾ ਦੇ ਥੋੜਾ ਥੋੜਾ ਰੇਤਾ ਜਿਹਾ ਵੀ ਤੇ ਚਲੇ ਜਾਊਗਾ। ਚਲੋ ਜੀ, ਆਪਣੇ ਪੈਪ ਸਾਫ਼ ਕਰਕੇ ਨਾ ਦੇਖੋ ਇੱਧਰ ਪੈਪ ਵੀ ਕਰ ਦਿੱਤਾ ਹੈ ਬੰਦ। ਦੇਖੋ ਜੀ, ਇੱਧਰ ਸਾਡੀ ਰਸੋਈ ਦਾ ਦੇਖੋ ਕਿਆ ਹਾਲ ਹੋਇਆ ਪਿਆ। ਤੇ ਹੁਣ ਆਪਾਂ ਨੇ ਦੋਨੇ ਟੂਟੀਆਂ ਚਲਾਈਆਂ ਹੋਈਆਂ ਤਾਂ ਨਾ ਜਾ ਕੇ ਕਿਤੇ ਪੈਪ ਸਾਫ਼ ਹੋਇਆ ਏ। ਦੇਖੋ ਹੇਠਾਂ ਵੀ ਚਿੱਕੜੇ ਚਿੱਕੜ ਹੋਏ ਪਏ, ਪੈਰ ਧਰਨੇ ਨੂੰ ਵੀ ਕਿਤੇ ਜਗ੍ਹਾ ਨਹੀਂ ਹੈਗੀ, ਇਸ ਤਰ੍ਹਾਂ ਪਾਣੀਓ ਪਾਣੀ ਹੋਇਆ ਪਿਆ।
ਅਰੇ, ਚਿੱਟੇ ਆਲੂਆਂ ਨੂੰ ਜ਼ਿਆਦਾ ਘੱਟ ਲਾਉਣੇ ਲੋਕ, ਇਹਨਾਂ ਦੀ ਡਿਮਾਂਡ ਜ਼ਿਆਦੇ ਆ। ਚਲੋ ਜੀ, ਇੱਧਰ ਆਪਾਂ ਨੇ ਆਲੂਆਂ ਦਾ ਬੀਜ ਨਾ ਸਟੋਰ ਤੋਂ ਲਿਆ ਕੇ ਨਾ ਇਸ ਤਰ੍ਹਾਂ ਰੱਖ ਦਿੱਤਾ ਤਾ ਤੇ ਉੱਪਰ ਇਹਦੇ ਦਵਾਈ ਦਵਾਈ ਛਿੜਕ ਦਿੱਤੀ ਆ ਤੇ ਹੁਣ ਦੁਬਾਰੇ ਇਹਨਾਂ ਦੀ ਨਾ ਬੋਰੀਆਂ ਫੇਰ ਭਰਨ ਲੱਗ ਗਏ ਆ। ਸਬਜ਼ੀ ਦਾ ਕੰਮ ਤਾਂ ਹੈ ਤਾਂ ਖਾਸਾ ਹੁੰਦਾ ਹੈ। ਬਹੁਤ ਔਖਾ ਹੈ। ਜਦ ਤੇ ਸਬਜ਼ੀ ਲੱਗ ਗਈ, ਬਸ ਰੇਹਾਂ ਸਪਰੇਹਾਂ, ਤਾਂ ਕਿਤੇ ਜਾ ਕੇ ਸਬਜ਼ੀ ਉਹ ਪਲਦੀ ਆ। ਚਲੋ ਜੀ, ਅੱਧੇ ਅੱਧੇ ਆਲੂ ਆਪਣੇ ਆ ਪਏ ਨੇ, ਅੱਧੇ ਉੱਧਰ ਪਏ ਨੇ ਤੇ ਦੀਵਾਲੀ ਤੇ ਨਾ 3-4 ਕੁ ਦਿਨ ਬਾਅਦ ਫੇਰ ਆਲੂ ਬੀਜਣੇ ਸ਼ੁਰੂ ਕਰਨੇ ਆ। ਦੇਖੋ ਜੀ, ਇਹਨਾਂ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਪਹਿਲਾਂ ਸਟੋਰ ਤੇ ਲਿਆ ਕੇ, ਫਿਰ ਬੋਰੀਆਂ ਚੋਂ ਕੱਢੇ, ਫਿਰ ਇਸ ਤਰ੍ਹਾਂ ਫਰਸ਼ ਤੇ ਸੁੱਕਣੇ ਪਾਏ ਆ। ਇਹਨਾਂ ਵਿੱਚੋਂ ਤਾਂ ਨਾ ਬਹੁਤ ਜ਼ਿਆਦਾ ਨਾ ਆਲੂ ਗਿੱਲਾ ਤਾ, ਫੇਰ ਇਹਨਾਂ ਦੀ ਛਾਂਟਾ ਛਾਂਟੀ, ਪਤਾ ਨਹੀਂ ਕੀ ਕਹਿੰਦੇ ਆ, ਖਾਸਾ ਕੁਛ ਕਰਨਾ ਪੈਂਦਾ ਏ। ਚਲੋ ਜੀ, ਇੱਧਰ ਚੱਲ ਰਿਹਾ ਹੈ ਆਪਣੇ ਕੱਖ ਪਾਉਣੇ ਦਾ ਕੰਮ ਤੇ ਸਵੇਰੇ ਸਵੇਰੇ ਤਾਂ ਨਾ ਬਹੁਤ ਜ਼ਿਆਦਾ ਕੰਮ ਹੁੰਦਾ ਹੈ। ਤੇ ਅੱਜ ਹੈਗੀ ਆ ਦੀਵਾਲੀ, ਕਹਿੰਦੇ ਵੀ ਸਵੇਰੇ ਸਵੇਰੇ ਚੱਲ ਅਸੀਂ ਆਲੂਆਂ ਦੀ ਛਾਂਟੀ, ਜਿਹੜੀ ਬੋਰੀਆਂ ਬੂਰੀਆਂ ਭਰਨੀ ਉਹ ਭਰ ਆਉਂਦੇ ਆ। ਕਹਿੰਦੇ ਉਸ ਤੇ ਮਗਰੋਂ ਨਾ ਫੇਰ ਅਸੀਂ ਦੀਵਾਲੀ ਦੀ ਸ਼ਾਪਿੰਗ ਕਰਨ ਜਾਣਾ ਹੈ, ਜਿਹੜੇ ਆਪਣੇ ਬੰਦੇ ਲੱਗੇ ਹੋਏ ਆ।
ਸਾਰਾ ਹੀ ਲੱਗ ਜਾਣਾ ਛੋਟੂ, ਸਾਰਾ ਹੀ ਲੱਗੂ ਖੇਤ ਇਹ। ਇਹਦੇ 24 ਲੱਖ ਪਏ ਨੇ। ਵਿੱਚ ਕਾਹਨੂੰ ਛਿੜਕਾ ਗਲਾਸ।
17 गो। 19 गो। सब लगे 19 गो।
ਕਸਾਲਾ ਹੋਰ ਸੈੱਟ ਕਰ।
हाँ, अच्छे तो।
ਕਰ ਲਾ ਇਹਨੂੰ ਪੂਰਾ।
आधा आधा लोट रहा है, आधा आधा लोट रहा है।
ਅੱਧੇ ਅੱਧੇ ਪਾ ਲਵੇ, ਉਹ ਵਧੀਆ ਰਹਿੰਦਾ। ਉਹ ਪਾਉਣਾ ਸੌਖਾ ਬੰਦੇ ਨੂੰ।
पूरा फुल कर दा।
ਚਲ ਬਸ ਬਹੁਤ ਆ।
चल जा।